ਲੈਲਾ ਮਜਨੂੰ ਦੀ ਸਟੋਰੀ ਸਭ ਨੇ ਸੁਣੀ ਆ ਤੇ ਆਪਾਂ ਮਜਨੂੰ ਦੇ ਪਿੰਡ ਅੱਜ ਆਏ ਆ। ਲੈਲਾ ਮਜਨੂੰ ਦੀ ਸਟੋਰੀ ਆ ਜਿਹੜੀ ਇੱਕ ਖੂਹ ਤੋਂ ਪਾਣੀ ਭਰਨ ਤੋਂ ਸ- ਅ, ਸ਼ੁਰੂ ਹੋਈ ਸੀ। ਆਹ ਮਜਨੂੰ ਦਾ ਪਿੰਡ ਆ, ਮੈਂ ਤੁਹਾਨੂੰ ਦਿਖਾਉਣਾ। ਇੱਥੇ ਲੈਲਾ ਖੂਹ ਤੇ ਪਾਣੀ ਭਰਨ ਆਉਂਦੀ ਹੁੰਦੀ ਸੀ। ਅੱਜ ਆਪਾਂ ਖੂਹ ਵੀ ਦੇਖਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਜਦੋਂ ਖੂਹ ਤੇ ਪਾਣੀ ਭਰਨ ਆਉਂਦੀ ਸੀ ਤੇ ਲੈਲਾ ਨੇ ਮਜਨੂੰ ਨੂੰ ਦੇਖਿਆ, ਦੋਨਾਂ ਨੂੰ ਇਸ਼ਕ ਹੋ ਗਿਆ। ਤੇ ਇਸ਼ਕ ਦੀ ਮਿਸਾਲ ਅ, ਦਿੱਤੀ ਜਾਂਦੀ ਹੈ, ਜਦੋਂ ਇਸ਼ਕ ਦੀ ਮਿਸਾਲ ਦਾ ਨਾਮ ਆਵੇ ਤਾਂ ਲੈਲਾ ਮਜਨੂੰ ਦਾ ਨਾਮ ਜ਼ਰੂਰ ਆਉਂਦਾ ਹੈ। ਜਿਵੇਂ ਹੀਰ ਰਾਂਝਾ, ਸਾਹਿਬਾ ਮਿਰਜ਼ਾ, ਉਸੇ ਤਰ੍ਹਾਂ ਹੀ ਲੈਲਾ ਮਜਨੂੰ ਦਾ ਨਾਮ ਵੀ ਆਉਂਦਾ ਹੈ। ਦੋਸਤੋ, ਲੈਲਾ ਮਜਨੂੰ ਦਾ ਇਹ ਪਿੰਡ ਹੈ, ਅ, ਮਜਨੂੰ ਦਾ ਇਹ ਪਿੰਡ ਹੈ ਤੇ ਬਾਹਰ ਜਿਹੜੀ ਲੈਲਾ ਦੀ ਮਜ਼ਾਰ ਹੈ, ਉਹ ਅਸੀਂ ਵੀਡੀਓ ਅਪਲੋਡ ਕਰ ਚੁੱਕੇ ਹਾਂ, ਤੁਸੀਂ ਦੇਖ ਲਈ ਹੋਣੀ। ਤੇ ਉਸ ਤੋਂ ਬਾਅਦ ਅ, ਅਸੀਂ ਵੀ ਤੁਹਾਨੂੰ ਉਹਨਾਂ ਦਾ ਪਿੰਡ ਵੀ ਦਿਖਾਇਆ ਜਾਵੇ। ਪਿੰਡ ਹੁਣ ਤਾਂ ਥੋੜ੍ਹਾ ਬਹੁਤਾ ਪੱਕਾ ਵੀ ਪੈ ਗਏ, ਪਰ ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਨਾ ਬਿਲਕੁਲ ਹੀ ਕੱਚੇ ਸੀਗੇ ਇਹ ਮਕਾਨ ਸੀ ਜਿਹੜੇ, ਬਿਲਕੁਲ ਕੱਚੇ। ਅ, ਕਾਫੀ ਜਿਹੜਾ ਏਰੀਆ ਇਹ ਬਿਲਕੁਲ ਬਾਰਡਰ ਦੇ ਉੱਤੇ ਏਰੀਆ ਪਾਕਿਸਤਾਨ ਦੇ। ਜਿਹੜਾ ਲੈਲਾ ਦਾ ਪਿੰਡ ਹੈ ਉਹ ਪਾਕਿਸਤਾਨ 'ਚ ਰਹਿ ਗਿਆ ਤੇ ਮਜਨੂੰ ਦਾ ਪਿੰਡ ਇਹ ਇਹ ਜਿਹੜਾ ਰਾਜਸਥਾਨ ਦੇ, ਇੰਡੀਆ ਦੇ ਵਿੱਚ, ਰਾਜਸਥਾਨ ਦੇ ਵਿੱਚ ਹੈ ਇਹ। ਇਹ ਅ, ਆਪਣਾ ਅਨੂਪਗੜ੍ਹ ਦੇ ਨਾਲ ਹੀ ਹੈ ਇਹ ਪਿੰਡ ਪੈਂਦਾ, ਸੱਤ ਅੱਠ ਕਿਲੋਮੀਟਰ, ਦਸ ਕਿਲੋਮੀਟਰ। ਆਹ ਤੁਸੀਂ ਦੇਖ ਸਕਦੇ ਹੋ, ਆਹ ਖੂਹ ਆ ਉਹ ਉਸ ਟਾਈਮ ਦਾ। ਤੇ ਇੱਥੋਂ ਜਿਹੜੀ ਲੈਲਾ ਉਹ ਪਾਣੀ ਭਰਨ ਆਉਂਦੀ ਸੀ ਤੇ ਪਾਣੀ ਭਰਨ ਆਉਂਦੀ ਸੀ। ਤੇ ਅੱਜ ਵੀ ਮਤਲਬ ਕਿ ਕਿਹਾ ਜਾਂਦਾ, ਪਿੰਡ ਵਾਲੇ ਦੱਸਦੇ ਨੇ ਕਿ ਅੱਜ ਵੀ ਉਹਨਾਂ ਦੀਆਂ ਜਿਹੜੀਆਂ ਰੂਹਾਂ ਨੇ ਉਹ ਇਹੀ ਪਿੰਡ ਤੇ ਇਹੀ ਨਾਲ ਮਜ਼ਾਰ ਬਣੀ ਹੋਈ ਹੈ ਜਿਹੜੀ, ਅੱਜ ਵੀ ਉੱਥੇ ਹੀ ਨੇ ਉਹਨਾਂ ਦੀਆਂ ਜਿਹੜੀਆਂ ਰੂਹਾਂ ਨੇ। ਤੇ ਦੋਸਤੋ, ਉਸ ਟਾਈਮ ਦੇ ਵਿੱਚ ਖੂਹਾਂ ਨਾਲ ਹੀ ਕੰਮ ਚੱਲਦਾ ਸੀਗਾ। ਇੱਕ ਇਹ ਖੂਹ ਸੀ ਤੇ ਨਾਲ ਹੀ ਇੱਕ ਹੋਰ ਵੀ ਖੂਹ ਸੀਗਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਕਹਿੰਦੇ ਨੇੜੇ ਤੇੜੇ ਏਰੀਏ ਦੇ ਵਿੱਚ ਹੋਰ ਕਿਤੇ ਪਾਣੀ ਹੈ ਨਹੀਂ ਸੀ। ਉਦੋਂ ਤਾਂ ਅ, ਇਹੀ ਲੱਗਦਾ ਹੁੰਦਾ ਸੀਗਾ ਕਿ ਵੀ ਸਾਰਾ ਏਰੀਆ ਇੱਕੋ ਹੀ ਹੈ, ਹੈ ਨਾ। ਇੱਕ ਇੱਕ ਜੇ ਇੱਕ ਪਿੰਡ 'ਚ ਖੂਹ ਹੁੰਦਾ ਸੀ ਤਾਂ ਨਾਲ ਨਾਲ ਦੇ ਪਿੰਡਾਂ ਦੇ ਵਿੱਚੋਂ ਲੋਕ ਪਾਣੀ ਉੱਥੇ ਹੀ ਭਰਨ ਆਉਂਦੇ ਹੁੰਦੇ ਸੀ। ਸੋ ਇੱਕ ਉਸੇ ਸਮੇਂ ਦਾ ਉਸੇ ਖੂਹ ਦਾ ਹਾਣੀ ਇੱਕ ਖੂਹ ਇਹ ਵੀ ਹੈ। ਬਾਅਦ ਦੇ ਵਿੱਚ ਉਹਨੂੰ ਮੋਡੀਫਾਈ ਕੀਤਾ ਗਿਆ, ਕਾਫੀ ਟਾਈਮ ਬਾਅਦ ਚੋਂ ਵੀ ਚੱਲਿਆ ਤਾਂ ਹੁਣ ਤੱਕ ਵੀ ਚੱਲਦੇ ਰਹੇ ਨੇ ਖੂਹ। ਚਲੋ ਹੁਣ ਥੋੜ੍ਹੀਆਂ ਜਿਹੀਆਂ ਸਰਕਾਰ ਨੇ ਸਹੂਲਤਾਂ ਦਿੱਤੀਆਂ ਨੇ ਤੇ ਸੁਖਾਲਾ ਹੋਇਆ ਕੰਮ। ਇੱਕ ਆਹ ਖੂਹ ਹੈ, ਆਹ ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਉਸ ਟਾਈਮ ਸਮੇਂ ਦੇ ਖੂਹ ਨੇ ਤੇ ਵਾਟਰ ਬਾਕਸ ਲਈ, ਪਾਣੀ ਸਟੋਰੇਜ ਦੇ ਲਈ ਆਹ ਬਣਾਇਆ ਹੋਇਆ ਇੱਥੇ। ਇਹ ਹੈ ਜੀ ਲੈਲਾ ਮਜਨੂੰ ਦਾ ਪਿੰਡ। ਕੱਚੇ ਘਰ ਹਜੇ ਵੀ ਮੌਜੂਦ ਨੇ ਕਾਫੀ ਜ਼ਿਆਦਾ, ਜਿਹੜਾ ਅ, ਕੱਚੇ ਘਰ ਤੁਹਾਨੂੰ ਮਿਲ ਜਾਣਗੇ, ਜਗ੍ਹਾ ਜਗ੍ਹਾ ਮਿਲ ਜਾਣਗੇ ਤੇ ਉਹ ਵੀ ਮੈਂ ਸ਼ਾਰਟ ਵਿੱਚ ਲਾਉਂਦਾ ਰਹੂੰਗਾ। ਤੇ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਤੋਂ ਵੱਧ, ਕਿਉਂਕਿ ਤੁਹਾਡੇ ਲਈ ਹੀ ਆਪਾਂ ਇਹ ਸਟੋਰੀਆਂ ਭਾਲਦੇ ਹਾਂ। ਚਲੋ ਜੋ ਵੀ ਇਤਿਹਾਸ ਨਾਲ ਜੁੜੀਆਂ ਚੀਜ਼ਾਂ ਨੇ, ਚਾਹੇ ਜਿਹੇ ਜਿਹੀਆਂ ਵੀ ਨੇ, ਹਨਾ। ਕਈ ਵੀਰਾਂ ਨੂੰ ਇਹ ਵੀਡੀਓ ਨਹੀਂ ਵਧੀਆ ਲੱਗੂਗੀ, ਅਗਲਾ ਕਹੂਗਾ ਯਾਰ ਲੈਲਾ ਮਜਨੂੰ ਦਾ ਪਿੰਡ ਵੀ ਦਿਖਾਉਣ ਦਾ ਕੋਈ ਤੁੱਕ ਨਹੀਂ ਬਣਦਾ। ਪਰ ਬਹੁਤ ਲੋਕ ਇਹ ਚੀਜ਼ ਨੂੰ ਜਿਹੜਾ ਚੰਗਾ ਵੀ ਦੇਖਣਗੇ ਵੀ, ਕਿਉਂਕਿ ਉਹ ਜੋ ਪੁਰਾਣੇ ਸਮੇਂ ਨਾਲ ਕੁਝ ਜੁੜੀਆਂ ਹੋਈਆਂ ਚੀਜ਼ਾਂ ਨੇ। ਲੈਲਾ ਮਜਨੂੰ ਦਾ ਨਾਮ ਸਭ ਨੂੰ ਪਤਾ ਹੀ ਹੈ, ਇਹ ਤੋਂ ਵੀ ਨਹੀਂ ਮੁਨਕਰ ਹੋਇਆ ਜਾ ਸਕਦਾ। ਤੇ ਇਸ ਪਿੰਡ ਦੇ ਵਿੱਚੋਂ ਕਹਿੰਦੇ ਉਹਨਾਂ ਨੂੰ ਕੁੱਟ, ਮਤਲਬ ਕਿ ਡਲੇ ਡੁਲੇ ਇੱਟਾਂ ਉੱਟਾਂ ਮਾਰੀਆਂ ਸੀ, ਜੋ ਇਤਿਹਾਸ ਦੇ ਵਿੱਚ ਹੈ। ਤੇ ਉਸ ਤੋਂ ਬਾਅਦ ਉਹ ਉਹਨਾਂ ਨੂੰ ਪਿੰਡ ਤੋਂ ਬਾਹਰ ਸੁੱਟ ਦਿੱਤਾ ਗਿਆ ਸੀ ਤੇ ਉੱਥੇ ਫਿਰ ਉਹਨਾਂ ਦੀ ਮਜ਼ਾਰ ਬਣਾਈ ਗਈ ਹੈ ਜਿੱਥੇ ਬਾਹਰ ਸੁੱਟਿਆ ਸੀ ਉਹਨਾਂ ਨੂੰ। ਸੋ ਇਹ ਹੈ ਜੀ ਲੈਲਾ ਮਜਨੂੰ ਦਾ ਉਹ ਜੱਦੀ ਪਿੰਡ।